ਜਿਹੜਾ ਭਾਰਤਮਾਲਾ ਪ੍ਰੋਜੈਕਟ ਨਿਕਲ ਰਿਹਾ ਹੈ, ਪੰਜਾਬ ਦੀ ਹਿੱਕ ਦੇ ਉੱਤੋਂ ਨਿਕਲ ਰਿਹਾ। ਪਹਿਲਾਂ ਤੇ ਜਥੇਬੰਦੀਆਂ ਇਹਦਾ ਵਿਰੋਧ ਕਰਦੀਆਂ। ਇੱਥੇ ਭੈਣੀ ਗਿੱਲ ਦੇ ਵਿੱਚ ਅੱਜ ਕੀ ਹੋਇਆ ਵੀ ਜਿਨ੍ਹਾਂ ਕਿਸਾਨਾਂ ਨੇ ਅਜੇ ਤੱਕ ਜ਼ਮੀਨਾਂ ਦੇ ਪੈਸੇ ਨਹੀਂ ਲਏ, ਜਿਨ੍ਹਾਂ ਨੂੰ ਪੈਸੇ ਮਿਲੇ ਨਹੀਂ ਆ, ਦਫ਼ਤਰਾਂ 'ਚ ਚੱਕਰ ਮਾਰ-ਮਾਰ ਕੇ ਥੱਕ ਗਏ ਆ, ਉਹਨਾਂ ਕਿਸਾਨਾਂ ਦੀ ਜ਼ਮੀਨਾਂ ਦੇ ਉੱਤੇ ਅੱਜ ਵੱਡੇ ਪੱਧਰ ਤੇ ਪ੍ਰਸ਼ਾਸਨ ਨੇ ਆਣ ਕੇ ਕਬਜ਼ਾ ਕੀਤਾ ਵਾ।
ਨਹੀਂ ਸਰ, ਕੋਈ ਪੈਸਾ ਨਹੀਂ ਸਾਡੇ ਅਕਾਊਂਟ 'ਚ ਪਿਆ। ਸਾਡੇ ਫਾਈਲਾਂ ਵੀ ਲੱਗੀਆਂ ਹੋਈਆਂ ਨੇ, 3-3 ਮਹੀਨੇ ਹੋ ਗਏ ਨੇ, ਰਜਿਸਟਰੀਆਂ ਵੀ ਹੋ ਗਈਆਂ ਹੋਈਆਂ ਨੇ, ਪਰ ਅਕਾਊਂਟ 'ਚ ਕਿਸੇ ਦੇ ਕੋਈ ਪੈਸਾ ਨਹੀਂ ਆ ਰਿਹਾ।
ਐਕਸਪ੍ਰੈਸ ਹਾਈਵੇ ਨੂੰ ਲੈ ਕੇ ਅੱਜ ਕਿਸਾਨ ਜੋ ਪ੍ਰਸ਼ਾਸਨ ਦੇ ਨਾਲ ਭਿੜਦੇ ਜਿਹੜਾ ਦਿਖਾਈ ਦਿੱਤੇ ਨੇ, ਤਾਂ ਉਸ ਤੋਂ ਬਾਅਦ ਅੱਜ ਕਿਸਾਨ ਵੀ ਇੱਥੇ ਮੌਜੂਦ ਨੇ। ਤਾਂ ਤੁਸੀਂ ਵੇਖ ਸਕਦੇ ਹੋ, ਅਸੀਂ ਇਸ ਵਕਤ ਮੌਜੂਦ ਹੈਗੇ ਆ ਭੈਣੀ ਗਿੱਲ ਪਿੰਡ ਵਿਖੇ ਮੌਜੂਦ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਜਿੱਥੇ ਕਿ ਵੱਡੇ ਪੱਧਰ ਤੇ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਜੋ ਇੱਥੇ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ ਤੇ ਨਾਲ ਸਾਡੇ ਨਾਲ ਕਿਸਾਨ ਵੀਰ ਵੀ ਇੱਥੇ ਮੌਜੂਦ ਹੈਗੇ ਨੇ। ਤਾਂ ਆਪਾਂ ਗੱਲ ਕਰ ਲੈਂਦੇ ਆ, ਕਿਉਂਕਿ ਐਕਸਪ੍ਰੈਸ ਹਾਈਵੇ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਇੱਕ ਮੁੱਦਾ ਚੱਲ ਰਿਹਾ, ਤਾਂ ਕਿਸਾਨਾਂ ਦਾ ਕਹਿਣਾ ਕਿ ਉਹਨਾਂ ਨੂੰ ਨਾ ਤਾਂ ਪੈਸੇ ਜਿਹੜੇ ਆ ਕੇਂਦਰ ਵੱਲੋਂ ਦਿੱਤੇ ਗਏ ਨੇ, ਅਕਾਊਂਟ 'ਚ ਆਏ ਨੇ। ਤਾਂ ਉੱਥੇ ਸਾਡੇ ਨਾਲ ਕੁਝ ਕਿਸਾਨ ਮੌਜੂਦ ਨੇ। ਸਭ ਤੋਂ ਪਹਿਲਾਂ ਜੀ, ਸਵੇਰ ਤੋਂ ਹੀ ਇੱਥੇ ਕਿਸਾਨ ਵੀ ਇਕੱਠੇ ਨੇ, ਤਾਂ ਉੱਥੇ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਨੇ। ਤਾਂ ਕੀ ਮੰਗਾਂ ਹੈਗੀਆਂ ਤੁਹਾਡੀਆਂ? ਕਿਉਂਕਿ ਇਹ ਜਿਸ ਜਗ੍ਹਾ ਤੇ ਆਪਾਂ ਖਲੋਤੇ ਆ, ਇਹ ਜੋ ਐਕਸਪ੍ਰੈਸ ਹਾਈਵੇ ਦੀ ਜੋ ਕਹਿ ਸਕਦੇ ਆ ਕਿ ਕੇਂਦਰ ਵੱਲੋਂ ਐਕਵਾਇਰ ਕੀਤੀ ਜਗ੍ਹਾ ਹੈਗੀ ਆ, ਉਹਨਾਂ ਦਾ ਕਹਿਣਾ ਕਿ ਇੱਥੇ ਐਕਸਪ੍ਰੈਸ ਹਾਈਵੇ ਨਿਕਲੇਗਾ। ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ, ਕੀ ਮੁੱਖ ਕਾਰਨ?
ਜਿਹੜਾ ਭਾਰਤਮਾਲਾ ਪ੍ਰੋਜੈਕਟ ਨਿਕਲ ਰਿਹਾ ਹੈ, ਪੰਜਾਬ ਦੀ ਹਿੱਕ ਦੇ ਉੱਤੋਂ ਨਿਕਲ ਰਿਹਾ। ਪਹਿਲਾਂ ਤੇ ਜਥੇਬੰਦੀਆਂ ਇਹਦਾ ਵਿਰੋਧ ਕਰਦੀਆਂ ਵੀ ਇੱਕ ਉਪਜਾਊ ਜ਼ਮੀਨ ਆ, 22,000 ਏਕੜ ਜਿਹੜੀ ਜ਼ਮੀਨ ਆ, ਉਹ ਪੰਜਾਬ ਦੀ ਇਹਦੇ ਹਾਈਵੇ ਦੇ ਵਿੱਚ ਆ ਗਈ ਆ। ਦੂਸਰਾ, ਜੇ ਤੁਸੀਂ ਹਾਈਵੇ ਕੱਢਣਾ, ਇੱਕ ਰਾਜਸਥਾਨ ਦੀ ਬੰਜਰ ਜ਼ਮੀਨ, ਇੱਕ ਪਾਸੇ ਪੰਜਾਬ ਦੀ ਉਪਜਾਊ ਜ਼ਮੀਨ, ਉਹਦਾ ਫਰਕ ਹੀ ਕੋਈ ਨਹੀਂ ਆ। ਉਹ ਉਸੇ ਜੋ ਪਿੱਛੇ ਭਾਅ ਦਿੱਤੇ ਆ, ਉਹ ਪੰਜਾਬ 'ਚ ਭਾਅ ਦਿੱਤੇ ਜਾ ਰਹੇ ਆ। ਇਹ ਨਹੀਂ ਵੇਖਿਆ ਵੀ ਇਹ ਜ਼ਮੀਨ ਦੀ ਮਾਰਕੀਟ ਵੈਲਿਊ ਕਿੰਨੀ ਆ, ਇਹ ਜ਼ਮੀਨ ਨੂੰ ਰਸਤਾ ਕਿਹੜਾ ਦੇਣਾ ਵਾ, ਇਹ ਜ਼ਮੀਨ ਦਾ ਰੇਟ ਕੀ, ਕਲੈਕਟਰ ਰੇਟ ਕੀ ਆ। ਇੱਥੇ ਭੈਣੀ ਗਿੱਲ ਦੇ ਵਿੱਚ ਅੱਜ ਕੀ ਹੋਇਆ ਵੀ ਜਿਨ੍ਹਾਂ ਕਿਸਾਨਾਂ ਨੇ ਅਜੇ ਤੱਕ ਜ਼ਮੀਨਾਂ ਦੇ ਪੈਸੇ ਨਹੀਂ ਲਏ, ਜਿਨ੍ਹਾਂ ਨੂੰ ਪੈਸੇ ਮਿਲੇ ਨਹੀਂ ਆ, ਦਫ਼ਤਰਾਂ 'ਚ ਚੱਕਰ ਮਾਰ-ਮਾਰ ਕੇ ਥੱਕ ਗਏ ਆ, ਉਹਨਾਂ ਕਿਸਾਨਾਂ ਦੀ ਜ਼ਮੀਨਾਂ ਦੇ ਉੱਤੇ ਅੱਜ ਵੱਡੇ ਪੱਧਰ ਤੇ ਪ੍ਰਸ਼ਾਸਨ ਨੇ ਆਣ ਕੇ ਕਬਜ਼ਾ ਕੀਤਾ ਵਾ। ਹਜੇ ਪੈਸੇ ਨਹੀਂ ਪਾਏ ਗਏ। ਕਈ ਜ਼ਮੀਨਾਂ ਇਦਾਂ ਦੀਆਂ ਜਿਹੜੀਆਂ ਇੰਡਸਟਰੀ ਏਰੀਏ ਦੇ ਵਿੱਚ ਆ, ਉਹਨਾਂ ਨੂੰ ਵੀ ਐਗਰੀਕਲਚਰ ਦੇ ਹਿਸਾਬ ਨਾਲ ਪੈਸੇ ਦਿੱਤੇ ਜਾ ਰਹੇ ਆ, ਜਿਹਦਾ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਫੁੱਲ ਵਿਰੋਧ ਕਰਦੀ ਆ। ਲੜਾਂਗੇ, ਇਹ ਗੋਲੀਆਂ ਵੀ ਖਾਣੀਆਂ ਪਈਆਂ, ਗੋਲੀਆਂ ਵੀ ਖਾਵਾਂਗੇ, ਪਰ ਜਿੰਨਾ ਚਿਰ ਸਾਨੂੰ ਪੂਰੇ ਮੁਆਵਜ਼ੇ ਨਹੀਂ ਮਿਲਦੇ, ਓਨਾ ਚਿਰ ਇਹ ਸੰਘਰਸ਼ ਉੱਦਾਂ ਹੀ ਜਾਰੀ ਰਹੂਗਾ।
ਜੀ, ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਇੱਥੇ ਜੋ ਮੌਜੂਦ ਹੈਗਾ, ਲੇਕਿਨ ਸਰਕਾਰ ਦਾ ਇਹ ਕਹਿਣਾ, ਕੇਂਦਰ ਦਾ ਵੀ ਇਹ ਕਹਿਣਾ ਹੈ ਕਿ ਉਹਨਾਂ ਦੇ ਨੁਮਾਇੰਦੇ ਨੇ ਕਹਿਣਾ ਕਿ ਪੈਸੇ ਅਸੀਂ ਪੂਰੇ ਜੋ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਪਾ ਦਿੱਤੇ ਨੇ, ਤਾਂ ਫਿਰ ਵਿਰੋਧ ਕਾਹਦਾ?
ਨਹੀਂ ਸਰ, ਕੋਈ ਪੈਸਾ ਨਹੀਂ ਸਾਡੇ ਅਕਾਊਂਟ 'ਚ ਪਿਆ। ਸਾਡੇ ਫਾਈਲਾਂ ਵੀ ਲੱਗੀਆਂ ਹੋਈਆਂ ਨੇ, 3-3 ਮਹੀਨੇ ਹੋ ਗਏ ਨੇ, ਰਜਿਸਟਰੀਆਂ ਵੀ ਹੋ ਗਈਆਂ ਹੋਈਆਂ ਨੇ, ਪਰ ਅਕਾਊਂਟ 'ਚ ਕਿਸੇ ਦੇ ਕੋਈ ਪੈਸਾ ਨਹੀਂ ਆ ਰਿਹਾ। ਜੇ ਜਾਂਦੇ ਆ, ਮੰਗ ਕਰਦੇ ਆ ਵੀ ਸਾਡੇ ਪੈਸੇ ਨਹੀਂ ਪਏ ਅਕਾਊਂਟ ਦੇ ਵਿੱਚ, ਤੇ ਸਾਨੂੰ ਫਿਰ ਉਠਾ ਕੇ ਕਹਿ ਦਿੱਤਾ ਜਾਂਦਾ ਵੀ ਤੁਹਾਡੇ ਅਕਾਊਂਟ 'ਚ ਕੱਲ੍ਹ ਪੈਸੇ ਪੈ ਜਾਣਗੇ, ਕੱਲ੍ਹ ਪੈ ਜਾਣਗੇ। ਕਈ ਸਮਾਂ ਹੋ ਗਿਆ ਸਰ, ਕੋਈ ਪੈਸਾ ਨਹੀਂ ਅਕਾਊਂਟ ਦੇ ਵਿੱਚ ਆ ਰਿਹਾ। ਤੇ ਜੇ ਹਾਈਵੇ ਨਾਲ ਬੁਲਾ ਕੇ ਗੱਲ ਕੀਤੀ ਜਾਂਦੀ ਤੇ ਹਾਈਵੇ ਕਹਿ ਦਿੰਦਾ ਮੇਰੇ ਅਕਾਊਂਟ 'ਚ ਪੈਸੇ ਨਹੀਂ ਹੈਗੇ, ਮੇਰੇ ਕੋਲ ਪੈਸੇ ਆਉਣਗੇ ਤੁਹਾਨੂੰ ਦਿੱਤੇ ਜਾਣਗੇ।
ਪਹਿਲਾ ਮੁੱਦਾ ਤੇ ਸਰ ਸਾਡਾ ਇਹ ਆ। ਤੇ ਦੂਜੀ ਗੱਲ ਇਹ ਹੈ ਵੀ ਸਾਡੀਆਂ ਜ਼ਮੀਨਾਂ ਨੂੰ ਜਿਹੜੀਆਂ ਨੇ ਐਕਵਾਇਰ ਕੀਤੀਆਂ ਨੇ, ਜਿੱਦਾਂ ਸਾਡੇ ਪਿੰਡ ਦੇ ਇੱਕ ਪਿੰਡ ਦਾ ਰਸਤਾ ਆ ਰਹੇ ਨੇ, ਦੋ ਦੋ ਰਸਤੇ ਸਾਡੇ ਜ਼ਮੀਨਾਂ ਨੂੰ ਲੱਗੇ ਹੋਏ ਨੇ। ਉਹਦੇ ਵਿੱਚ ਇਹਨਾਂ ਨੇ ਇਹ ਦਿੱਕਤ ਕੀਤੀ ਵੀ ਸਾਨੂੰ ਕੋਈ ਰਸਤਾ ਨਹੀਂ ਦਿੱਤਾ। ਜਿਹੜੀ ਸਾਡੀ ਪਾਰ ਜ਼ਮੀਨ 10 ਕਿੱਲੇ ਜ਼ਮੀਨ ਬਚ ਚੁੱਕੀ ਵੀ ਸਾਡੇ, ਅਸੀਂ ਪੰਜ ਸੱਤ ਭਰਾ ਨੇ, ਉਹਨਾਂ ਦੀ 5-7 ਕਿੱਲੇ ਜ਼ਮੀਨ ਸਾਡੀ ਬਚ ਚੁੱਕੀ ਆ, ਉਹਨੂੰ ਜਾਣ ਨੂੰ ਕੋਈ ਰਸਤਾ ਨਹੀਂ ਉਹਨਾਂ ਨੇ ਦਿੱਤਾ ਆ। ਜੇ ਅਸੀਂ ਉਹ ਰਸਤੇ ਦੀ ਮੰਗ ਕਰਦੇ ਆ ਤੇ ਸਾਨੂੰ ਕਹਿ ਦਿੰਦੇ ਵੀ ਤੁਹਾਨੂੰ ਰਸਤਾ ਦਿੱਤਾ ਜਾਏਗਾ, ਪਰ ਰਸਤਾ ਲਿਖਤੀ ਪੜਤੀ ਸਾਨੂੰ ਕੋਈ ਨਹੀਂ ਦਿੱਤਾ ਨਹੀਂ ਜਾ ਰਿਹਾ। ਜੇ ਮੌਕੇ ਤੇ ਮੰਗਦੇ ਆ ਤੇ ਮੌਕੇ ਤੇ ਕਹਿ ਦਿੰਦੇ ਆ ਵੀ ਤੁਹਾਨੂੰ ਰਸਤਾ ਨਹੀਂ ਦਿੱਤਾ ਜਾਣਾ, ਤੁਹਾਨੂੰ ਉੱਤੋਂ ਦੀ ਆਉਣਾ ਪੈਣਾ, 4 ਕਿਲੋਮੀਟਰ ਘੁੰਮ ਕੇ ਆਓ ਤੁਸੀਂ, 5 ਕਿਲੋਮੀਟਰ ਘੁੰਮ ਕੇ ਆਓ, ਤੁਹਾਨੂੰ ਕੋਈ ਰਸਤਾ ਨਹੀਂ ਦਿੱਤਾ ਜਾਏਗਾ। ਇੱਕ ਬੰਨੇ ਕਲੋਨੀ ਆ ਜਾਂਦੀ ਆ ਤੇ ਦੂਜੇ ਬੰਨੇ ਫੈਕਟਰੀਆਂ ਆ ਜਾਂਦੀਆਂ ਨੇ, ਤੀਜੇ ਬੰਨੇ ਪਿੰਡ ਆ ਜਾਂਦਾ ਵਾ, ਚੌਥੇ ਬੰਨੇ ਹਾਈਵੇ ਆ ਜਾਂਦਾ। ਉਹ ਜ਼ਮੀਨ ਨੂੰ ਕੋਈ ਵੀ ਰਸਤਾ ਨਹੀਂ ਬਚਦਾ ਜਿਹਦੀ ਅਸੀਂ ਜਾ ਸਕੀਏ। ਤੇ ਅਸੀਂ ਇਹਨਾਂ ਕੋਲ ਇੱਕੋ ਡਿਮਾਂਡ ਰੱਖੀ ਵੀ ਸਾਡੀ ਜਿਹੜੀ ਆ ਉਹ ਜ਼ਮੀਨ ਨੂੰ ਕੋਈ ਰਸਤਾ ਦਿੱਤਾ ਜਾਵੇ। ਇੱਕ ਸਾਡੀ ਅੰਡਰਗਰਾਉਂਡ ਪਾਈਪਲਾਈਨ ਹੋਈ ਹੋਈ ਆ, ਅਸੀਂ ਉਹਦੀ ਮੰਗ ਰੱਖੀ ਵੀ ਜਿਹੜੀ ਸਾਡੀ ਅੰਡਰਗਰਾਉਂਡ ਪਾਈਪਲਾਈਨ ਹੋਈ ਆ, ਸਾਨੂੰ ਉਹਦੇ ਪੈਸੇ ਦਿੱਤੇ ਜਾਣ। ਸਾਨੂੰ ਉਹਦਾ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ। ਐਸਡੀਐਮ ਸਾਹਿਬ ਸਾਡੇ ਤੇ ਦਬਾਅ ਬਣਾ ਰਹੇ ਆ, ਤੁਸੀਂ ਕਬਜ਼ਾ ਦਿਓ, ਤੁਸੀਂ ਕਬਜ਼ਾ ਦਿਓ। ਅਸੀਂ ਮੰਗਾਂ, ਅੱਜ ਸਾਨੂੰ 3 ਸਾਲ ਹੋ ਗਏ ਇਹ ਗੱਲ ਨੂੰ ਲੈ ਕੇ ਵੀ ਸਾਡੇ ਮੋਟਰਾਂ ਦੇ ਪੈਸੇ ਨਹੀਂ ਬਣੇ, ਸਾਡੇ ਮਤਲਬ ਵੀ ਅੰਡਰਪਾਸਿੰਗ ਦੇ ਪੈਸੇ ਨਹੀਂ ਬਣੇ, ਜਿਹੜੇ ਅੰਡਰ ਪਾਈਪ। ਜੇ ਅਸੀਂ ਪਾਣੀ ਦੀ ਮੰਗ ਕਰਦੇ ਹਾਂ, ਜਿਹੜੀ ਅਸੀਂ ਦੂਜੀ ਪਾਰ ਜ਼ਮੀਨ ਨੂੰ ਪਾਣੀ ਲਾਉਣਾ ਵਾ, ਉਹਦੇ ਵਾਸਤੇ ਵੀ ਸਾਨੂੰ ਪਾਣੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਜੇ ਅਸੀਂ ਮੰਗ ਕਰਦੇ ਹਾਂ ਤੇ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਤੁਹਾਡੇ ਤੇ ਪਰਚੇ ਦਰਜ ਕਰਕੇ ਤੁਹਾਨੂੰ ਜੇਲ੍ਹਾਂ 'ਚ ਸੁੱਟ ਕੇ ਅਸੀਂ ਕਬਜ਼ਾ ਤੇ ਕਰ ਹੀ ਲੈਣਾ, ਤੇ ਸਾਨੂੰ ਕੋਈ ਪੇਮੈਂਟ ਨਹੀਂ ਅਜੇ ਤੱਕ ਸਰ ਉਹਨਾਂ ਕੀਤੀ।
ਅੱਜ ਜਿਹੜੀ ਫੋਰਸ ਹੈ ਕਾਫੀ ਵੱਡੇ ਪੱਧਰ ਤੇ ਇੱਥੇ ਪਹੁੰਚੀ ਹੋਈ ਹੈ, ਤਾਂ ਪੁਲਿਸ ਨਾਲ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਹੈ? ਜੇਕਰ ਉਹਨਾਂ ਵੱਲੋਂ ਜ਼ੋਰ ਜ਼ਬਰਦਸਤੀ ਕੀਤੀ ਜਾਂਦੀ ਹੈ ਤਾਂ ਕਿਸਾਨ ਕਿਵੇਂ ਇਸ ਨੂੰ ਵੇਖਦੇ?
ਸਰ, ਸਾਡੇ ਨਾਲ ਜ਼ੋਰਦਸਤੀ ਕੀਤੀ ਗਈ ਆ। ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਬਹੁਤ ਜ਼ੋਰਦਸਤੀ ਕੀਤੀ ਗਈ ਆ। ਸਾਨੂੰ ਝੂਠੇ ਵਾਅਦੇ, ਪਿਛਲੀ ਵਾਰੀ ਅੱਜ ਤੋਂ 2 ਮਹੀਨੇ ਪਹਿਲਾਂ ਵੀ ਪੰਡੋਰੀ ਵੜੈਚ ਚ ਐਸਡੀਐਮ ਸਾਹਿਬ ਆਏ ਸੀ, ਉਹਨਾਂ ਵਾਅਦਾ ਕੀਤਾ ਵੀ ਤੁਹਾਡੇ ਜਿਹੜੇ ਇਹ ਮਸਲੇ ਤੁਸੀਂ ਜਿਹੜੇ ਮੈਨੂੰ ਦੱਸੇ ਆ, ਮੈਂ ਤੁਹਾਨੂੰ ਇਹ 2 ਦਿਨ ਦੇ ਵਿੱਚ ਹੱਲ ਕਰ ਦਾਂਗਾ। ਅੱਜ ਉਹ ਗੱਲ ਨੂੰ 2 ਮਹੀਨੇ ਹੋ ਚੁੱਕੇ ਆ, ਹਜੇ ਤੱਕ ਕੋਈ ਹੱਲ ਨਹੀਂ ਹੋਇਆ। ਹੁਣ ਵੀ ਉਹੀ ਝੂਠੇ ਦਿਲਾਸੇ ਦਿੱਤੇ ਜਾ ਰਹੇ ਵੀ ਤੁਹਾਡੇ ਹੱਲ ਕੀਤੇ ਜਾਣਗੇ, ਪਰ ਸਾਨੂੰ ਕੋਈ ਦਿਖ ਨਹੀਂ ਰਿਹਾ। ਜੇ ਅਸੀਂ ਲਿਖਤੀ ਪੜਤੀ ਮੰਗਦੇ ਹਾਂ, ਸਾਨੂੰ ਲਿਖਤੀ ਪੜਤੀ ਦਿੱਤਾ ਜਾਵੇ ਵੀ ਸਾਨੂੰ ਪਤਾ ਲੱਗੇ ਵੀ ਤੁਸੀਂ ਸਾਡਾ ਮਸਲਾ ਹੱਲ ਕਰਤਾ, ਤੇ ਸਰ ਉਹ ਫਿਰ ਉਹੀ ਜ਼ਬਰਦਸਤੀ ਕਰਕੇ ਤੇ ਜ਼ਮੀਨ ਤੇ ਕਬਜ਼ਾ ਕਰ ਲਿਆ ਉਹਨਾਂ ਨੇ।
ਤੇ ਹੁਣ ਜੇਕਰ ਪ੍ਰਸ਼ਾਸਨ ਨੇ ਤੁਹਾਡੀ ਗੱਲ ਨਾ ਸੁਣੀ, ਕੇਂਦਰ ਨੇ ਤੁਹਾਡੀ ਗੱਲ ਨਾ ਸੁਣੀ, ਤਾਂ ਤੁਹਾਡਾ ਕੀ ਅਗਲਾ ਕਦਮ ਕੀ ਹੋਊਗਾ ਤੁਹਾਡਾ?
ਸਰ, ਸਾਡਾ ਕਦਮ ਤੇ ਇਹ ਵੀ ਕਿਸਾਨ ਯੂਨੀਅਨ ਦੇ ਨਾਲ ਹੋ ਕੇ ਆਪਣੀ ਜ਼ਮੀਨ ਦੀ ਅਸੀਂ ਤੇ ਇਹੀ ਕਰਾਂਗੇ। ਅਸੀਂ ਤੇ ਹਾਈ ਕੋਰਟ ਤੱਕ ਵੀ ਇਹਨਾਂ ਨੇ ਸਾਨੂੰ ਕਿਹਾ ਵੀ ਆਰਬੀਟ੍ਰੇਟਰ ਤੇ ਤੁਸੀਂ ਕੇਸ ਕਰੋ। ਦੂਜੀ ਮੰਗ ਸਾਡੀ ਸਰ ਇਹ ਵੀ ਹੈਗੀ ਵੀ ਸਾਡੀ ਜ਼ਮੀਨ ਜਿਹੜੀ ਆ ਮਜੀਠਾ ਰੋਡ ਤੇ ਹਾਈਵੇ ਦੇ ਨਾਲ ਵਾ, ਉਹਨੂੰ ਸਾਨੂੰ ਰੇਟ ਸਾਡਾ ਉਦਾਂ ਉੱਥੇ 3 ਤੋਂ 4 ਕਰੋੜ ਰੁਪਈਆ, ਇਹਨਾਂ ਨੇ ਸਾਡੀ ਜ਼ਮੀਨ ਦਾ 36 ਲੱਖ ਰੁਪਏ ਰੇਟ ਲਾਇਆ ਆ। ਜਿਹੜੀ ਕੋਈ ਵੀ ਪੰਜਾਬ ਦੇ ਵਿੱਚ ਜੀਟੀ ਰੋਡ ਹੈਗਾ, ਕਿਤੇ ਵੀ ਕੱਢ ਕੇ ਵੇਖ ਲਓ ਵੀ 36 ਲੱਖ ਰੁਪਈਆ ਕੀ ਜੀਟੀ ਰੋਡ ਦਾ ਰੇਟ ਹੈਗਾ, ਜੀਟੀ ਰੋਡ ਦੇ ਨਾਲ ਕਿੱਲਾ ਲੱਗਦਾ ਹੋਵੇ। ਇੱਕ ਤਾਂ ਸਾਨੂੰ ਉਹਨਾਂ ਨੇ ਉਹ ਬੜਾ ਨੁਕਸਾਨ ਪਹੁੰਚਾਇਆ ਹੋਇਆ ਤੇ ਉਹਦੇ ਕਰਕੇ ਅਸੀਂ ਤੇ 3 ਸਾਲ ਤੋਂ ਲੱਗੇ ਹੋਏ ਸਾਰੇ ਇਹਨਾਂ ਦੇ, ਕਦੀ ਡੀਸੀ ਸਾਹਿਬ ਨੂੰ ਮਿਲਣਾ, ਕਦੀ ਐਸਡੀਐਮ ਸਾਹਿਬ ਨੂੰ ਮਿਲਣਾ, ਕਦੀ ਏਡੀਸੀ ਸਾਹਿਬ ਨੂੰ ਮਿਲਣਾ ਵੀ ਸਾਡੇ ਮਸਲਿਆਂ ਦਾ ਹੱਲ ਕੀਤਾ ਜਾਵੇ। ਬਾਰ-ਬਾਰ ਸਾਨੂੰ ਇਹੀ ਕਿਹਾ ਜਾ ਰਿਹਾ 3 ਸਾਲ ਤੋਂ ਵੀ ਤੁਹਾਡਾ ਹੋ ਜਾਏਗਾ, ਹੋ ਜਾਏਗਾ, ਬਸ ਸਰ ਕੋਈ ਹੋ ਨਹੀਂ ਰਿਹਾ। ਤੇ ਅਸੀਂ ਹੋਰ ਇਹ ਤੋਂ ਤਿੱਖਾ ਸੰਘਰਸ਼ ਕਰਾਂਗੇ, ਹੋਰ ਆਪਣੀ ਜਿਹੜੀ ਰਲ ਕੇ ਆਪਣੇ ਬੰਦਿਆਂ ਨਾਲ ਸਲਾਹ ਕਰਕੇ ਬਾਕੀ ਕਰਾਂਗੇ ਸਰ।
ਤਾਂ ਹਾਲੇ ਇਸੇ ਤਰ੍ਹਾਂ ਨਾਲ ਅੜਿਆ ਜਾਊਗਾ, ਕਿਉਂਕਿ ਪੁਲਿਸ ਬਹੁਤ ਜ਼ਿਆਦਾ ਤੁਹਾਡੇ ਪਿੰਡ ਦੇ ਵਿੱਚ ਇਸ ਵਕਤ ਪਹੁੰਚੀ ਹੋਈ ਹੈ।
ਤੇ ਸਰ, ਇਹ ਤੇ ਅੜਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹ ਸਾਨੂੰ ਧੱਕੇ ਕਰ ਰਹੇ ਆ, ਮਾਰ ਰਹੇ ਆ, ਡਾਂਗਾਂ ਦੀ ਵੀ ਪ੍ਰਸ਼ਾਸਨ ਕਰ ਰਹੇ ਆ।
ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਪਿੰਡ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ। ਕੇਂਦਰ ਜੋ ਆ ਲਗਾਤਾਰ ਉਹ ਕੇਂਦਰ ਤੱਕ ਆਪਣੀ ਗੱਲ ਪਹੁੰਚਾ ਰਹੇ ਨੇ, ਲੇਕਿਨ ਕੇਂਦਰ ਉਹਨਾਂ ਦੀ ਗੱਲ ਨਹੀਂ ਸੁਣ ਰਹੇ। ਤਾਂ ਆਲਾ ਅਧਿਕਾਰੀ ਵੀ ਜਿੱਥੇ ਮੌਕੇ ਤੇ ਮੌਜੂਦ ਨੇ, ਤਾਂ ਉੱਥੇ ਹੀ ਵੱਖ-ਵੱਖ ਫੋਰਸਿਸ ਵੀ ਜੋ ਇੱਥੇ ਬੁਲਾ ਲਿੱਤੀਆਂ ਗਈਆਂ ਨੇ। ਤਾਂ ਪੰਜਾਬ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਇੱਥੇ ਕਰ ਲਿੱਤੇ ਗਏ ਨੇ। ਤਾਂ ਇਹ ਜੋ ਜਗ੍ਹਾ ਤੁਸੀਂ ਦੇਖ ਰਹੇ ਹੋ, ਇਹ ਜਗ੍ਹਾ ਜੋ ਐਕੁਆਇਰ ਕਰਨੀ ਹੈ, ਐਕੁਆਇਰ ਜੋ ਹੋ ਚੁੱਕੀ ਹੈ, ਕਿਉਂਕਿ ਕੇਂਦਰ ਵੱਲੋਂ ਪੈਸੇ ਦਿੱਤੇ ਗਏ ਨੇ, ਲੇਕਿਨ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਫੁੱਲ ਪੇਮੈਂਟ ਹਾਲੇ ਤੱਕ ਨਹੀਂ ਪਹੁੰਚੀ, ਜਿਸ ਦੇ ਕਰਕੇ ਅਸੀਂ ਅੱਜ ਕੇਂਦਰ ਨੂੰ ਅਪੀਲ ਕਰਦੇ ਹਾਂ, ਜੋ ਸਰਕਾਰ ਹੈ ਉਸ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਜਿਹੜੀ ਆ ਬਣਦੀ ਰਾਸ਼ੀ ਜਿਹੜੀ ਸਾਨੂੰ ਦਿੱਤੀ ਜਾਵੇ ਤੇ ਦੂਸਰਾ ਸਾਡੇ ਜਿਹੜੇ ਰਸਤੇ ਹੈਗੇ ਨੇ ਉਹ ਪੂਰਨ ਤੌਰ ਦੇ ਉੱਤੇ ਸਾਨੂੰ ਜਿਹੜੇ ਖੋਲ੍ਹ ਦਿੱਤੇ ਜਾਣ ਕਿ ਜਿਹੜੀ ਬਾਕੀ ਦੀ ਜ਼ਮੀਨ ਅਸੀਂ ਉੱਥੋਂ ਤੱਕ ਵੀ ਜਿਹੜੀ ਪਹੁੰਚ ਕਰ ਸਕੀਏ। ਪਰ ਵੇਖਦੇ ਹਾਂ ਕਿ ਹੁਣ ਪ੍ਰਸ਼ਾਸਨ ਕੀ ਰੁਖ ਜਿਹੜਾ ਕਿਸਾਨਾਂ ਦੇ ਨਾਲ ਅਪਣਾਉਂਦਾ ਹੈ ਜਾਂ ਕਿਸਾਨ ਅੱਗੋਂ ਕੀ ਰਣਨੀਤੀ ਜਿਹੜੀ ਬਣਾਉਂਦੇ ਆ। ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜਿਹੜੀ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, amritsar. ਹਾਂਜੀ ਜੀ ਸਰ, ਅੱਜ ਜਿਹੜੀ ਇੱਥੇ ਫੋਰਸ ਬੁਲਾਈ ਗਈ ਪਿੰਡ ਦੇ ਵਿੱਚ, ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਵੱਲੋਂ ਜਿਹੜੇ ਪੈਸੇ ਨਹੀਂ ਸਾਨੂੰ ਪੂਰੇ ਆਏ, ਤਾਂ ਇੱਥੇ ਕਿ ਉਹਨਾਂ ਨੂੰ ਰੋਕਿਆ ਜਾ ਰਿਹਾ ਫੋਰਸ ਵੱਲੋਂ?
ਆਜੋ ਜੀ ਸਾਹਿਬ। ਇਹ ਇਦਾਂ ਜੀ, ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਨਾਲ ਐਸਡੀਐਮ ਸਾਹਿਬ ਜਿਹੜੇ ਹੈਗੇ ਆ, ਉਹ ਤਹਿਸੀਲਦਾਰ, ਨਾਇਬ ਤਹਿਸੀਲਦਾਰ ਤੇ ਗਾਂਹ ਉਹਨਾਂ ਦੇ ਜਿਹੜੇ ਰੈਵਨਿਊ ਦੇ ਅਫਸਰ ਹੈਗੇ ਆ, ਇਹਦੇ ਵਿੱਚ ਜਿਹੜਾ ਇਹ ਹਾਈਵੇ ਦਾ ਜਿਹੜਾ ਕਬਜ਼ਾ ਹੈਗਾ, ਇਹਦੇ ਸੰਬੰਧੀ ਲੈਣ ਵਾਸਤੇ ਅਸੀਂ as a law enforcement agency ਸਾਨੂੰ ਇੱਥੇ ਡਿਊਟੀ ਲੱਗੀ ਆ, ਉਸ ਸੰਬੰਧੀ ਅਸੀਂ ਆਏ ਹੈਗੇ ਆ। ਨੈਸ਼ਨਲ ਹਾਈਵੇ ਦੇ ਅਫਸਰ ਨਾਲ ਹੈਗੇ ਆ, ਉਹ ਆਪਣਾ ਕਬਜ਼ਾ ਲੈ ਰਹੇ ਆ। ਰਹੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਇਹਨਾਂ ਦੇ ਪੈਸੇ ਨਹੀਂ ਪਏ ਜਾਂ ਕਿਸਾਨ ਜਥੇਬੰਦੀਆਂ ਦੇ, ਇਹ ਜਿਹੜਾ ਇਹ ਕੰਮ ਹੈਗਾ ਰੈਵਨਿਊ ਦਾ, ਇਹ ਐਸਡੀਐਮ ਸਾਹਿਬ ਕੋਲ ਇਹਨਾਂ ਦੇ ਖਾਤੇ ਹੈਗੇ ਵੀ ਕਿਹਦੇ ਪੈਸੇ ਪੈ ਗਏ, ਕਿਹਦੇ ਨਹੀਂ ਪੈ ਗਏ। ਸੈਕੰਡ ਥਿੰਗ, ਜਿਹੜਾ ਇਹਨਾਂ ਦਾ ਇਸ਼ੂ ਹੈਗਾ ਕਿਸਾਨ ਜਥੇਬੰਦੀਆਂ ਦਾ ਵੀ ਜੀ ਸਾਡੇ ਜਿਹੜੇ ਆ ਮੁਆਵਜ਼ਾ ਘੱਟ ਮਿਲਿਆ, ਵੱਧ ਮਿਲਿਆ ਹੈਗਾ, ਉਹ ਇਹਨਾਂ ਨੂੰ ਜੋ ਇੱਕ ਐਸਡੀਐਮ ਸਾਹਿਬ ਨੇ ਜਾਂ ਤਹਿਸੀਲਦਾਰ ਸਾਹਿਬ ਨੇ ਕਿਹਾ ਹੈਗਾ, ਇਹਨਾਂ ਨੇ ਜਿਹੜੀਆਂ ਐਪਲੀਕੇਸ਼ਨਸ ਲਈਆਂ ਹੈਗੀਆਂ ਉਹ ਇਹਨਾਂ ਨੇ ਆਰਬਿਟ੍ਰੇਸ਼ਨ ਨੂੰ ਮੂਵ ਕਰਤੀਆਂ ਹੈਗੀਆਂ ਨੇ, ਉਹ ਇਹਨਾਂ ਦਾ ਉਹ ਇਸ਼ੂ ਹੈਗਾ। ਬਾਕੀ ਜਿਹੜਾ ਇਹ ਕਬਜ਼ਾ ਲੈਣ ਵਾਲੀ ਗੱਲ ਹੈਗੀ ਆ, ਇਹ ਕਬਜ਼ੇ ਦੇ ਵਿੱਚ ਜੋ ਦੱਸਿਆ ਗਿਆ ਸਾਨੂੰ ਵੀ ਇਹਨਾਂ ਦੇ ਪੈਸੇ ਜਿਹੜੇ ਪੈ ਚੁੱਕੇ ਆ, ਬਿਲਕੁਲ ਜਿਹੜਾ ਸਹੀ ਤਰੀਕੇ ਨਾਲ ਇਹ ਕਬਜ਼ਾ ਜਿਹੜਾ ਲਿਆ ਜਾ ਰਿਹਾ। ਇਹ ਹੈਗਾ ਨਹੀਂ ਕਿਸੇ ਦਾ ਕੋਈ, ਕਿਉਂਕਿ ਇਹ ਕੰਮ ਹੈਗਾ ਰੈਵਨਿਊ ਦਾ ਵੀ ਕਿਹਦੇ ਪੈਸੇ ਪਏ ਕਿਹਦੇ ਨਹੀਂ, ਇਹ ਲਿਸਟਾਂ ਉਹਨਾਂ ਕੋਲ ਹੈਗੀਆਂ। ਅਸੀਂ ਤਾਂ ਬਤੌਰ ਇੱਕ ਕਿਸੇ ਲਾ ਐਂਡ ਆਰਡਰ the problem ਨਾ ਹੋਵੇ ਤੇ ਐਜ਼ ਏ ਸਿਕਿਉਰਿਟੀ ਨਾਲ ਅਸੀਂ ਇੱਥੇ ਆਏ ਆ, ਆਪਣੀ ਫੋਰਸ ਲਾਈ ਹੋਈ ਆ। ਇਹ ਜਿਹੜਾ ਸਟ੍ਰੈਚ ਹੈਗਾ ਭੈਣੀ ਗਿੱਲਾਂ ਪਿੰਡ ਦਾ, ਇਹਦਾ ਆਲਮੋਸਟ ਜਿਹੜਾ ਕਬਜ਼ਾ ਲੈ ਲਿਆ ਹੈਗਾ,
ਕਬਜ਼ਾ ਦਵਾ ਦਿੱਤਾ ਗਿਆ ਪੁਲਿਸ ਵੱਲੋਂ ਜੀ, ਮਤਲਬ ਨਾਲ ਵਾਲਾ ਸਿਕਿਉਰਿਟੀ ਬੇਸਿਸ ਤੇ ਇੱਥੇ ਪੁਲਿਸ ਤੈਨਾਤ ਹੈ
ਜੀ। ਪੁਲਿਸ ਵੱਲੋਂ ਨਹੀਂ ਜੀ, ਹਾਂਜੀ, ਐਜ਼ ਏ ਸਿਕਿਉਰਿਟੀ ਕਰਕੇ ਜੋ ਸਾਡਾ ਇੱਕ ਸਾਡੀ ਡਿਊਟੀ ਲੱਗੀ ਆ ਵੀ ਉਹ ਉਹਨੂੰ ਅਸੀਂ ਪੂਰੇ ਨੂੰ ਕਰਦੇ ਹੋਏ ਇਹ ਐਸਡੀਐਮ ਸਾਹਿਬ ਦੀ ਦੇਖ ਰੇਖ ਥੱਲੇ ਜੋ ਇੱਥੇ ਹੈਗਾ ਉਹ ਇੱਥੇ ਇਹ ਕਬਜ਼ਾ ਜਿਹੜਾ ਪੂਰਾ ਹੋ ਗਿਆ ਜੀ।
ਜੀ। ਅਗਰ ਕਿਸਾਨਾਂ ਵੱਲੋਂ ਕੋਈ ਅੱਗੇ ਕੋਈ ਅੜਚਣ ਪਾਈ ਜਾਂਦੀ ਹੈ ਇਸ ਕੰਮ ਦੇ ਵਿੱਚ, ਸਰਕਾਰੀ ਕੰਮ ਦੇ ਵਿੱਚ, ਤਾਂ ਫਿਰ ਕੀ ਕਾਰਵਾਈ ਕੀਤੀ
ਨਹੀਂ ਦੇਖੋ, ਜੋ ਫਿਰ ਤਾਂ ਜੋ ਕਾਨੂੰਨ 'ਚ ਹੱਥ ਲਾਊਗਾ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਊਗੀ ਜੀ।
ਜੀ?
ਅਸੀਂ ਉਹਨਾਂ ਨੂੰ ਵੀ ਇਹੀ ਰਿਕੁਐਸਟ ਕੀਤੀ ਆ ਵੀ ਜੇ ਤੁਹਾਡੇ ਜਿਹੜੇ ਇਸ਼ੂ ਹੈਗੇ ਆ, ਇਹ ਰਿਲੇਟਡ ਟੂ ਰੈਵਨਿਊ ਮਹਿਕਮਾ ਹੈਗਾ ਤੇ ਇਸ ਕਰਕੇ ਤੁਸੀਂ ਜੇ ਆਪਣੀ ਕੋਈ ਗੱਲ ਕਰਨੀ ਹੈ, ਐਸਡੀਐਮ ਸਾਹਿਬ ਨਾਲ, ਡੀਸੀ ਸਾਹਿਬ ਨਾਲ ਜਾ ਕੇ ਆਪਣੀ ਰਿਕੁਐਸਟ ਕਰੋ।
ਜੀ ਜੀ,
ਔਰ ਇਹ ਵੀ ਹੈ ਨਹੀਂ, ਇਹਨਾਂ ਦੀਆਂ ਘੱਟੋ ਘੱਟ 8-8 10-10 ਮੀਟਿੰਗਾਂ ਹੋ ਚੁੱਕੀਆਂ ਨੇ।
ਹੂੰ ਹੂੰ
ਇਹਨਾਂ ਦੇ ਆਲਮੋਸਟ ਜਿਹੜੇ ਮਸਲੇ ਹੈਗੇ ਰਿਜ਼ੋਲਵ ਹੈਗੇ ਆ, ਠੀਕ ਨਹੀਂ ਗੱਲ?
ਹੂੰ ਜੀ।
ਬਾਕੀ ਜੇ ਪੈਸੇ ਵੱਧ ਲੈਣੇ ਆ, ਘੱਟ ਹੈਗੇ ਆ, ਦੂਜਿਆਂ ਨੂੰ ਘੱਟ ਮਿਲਿਆ, ਵੱਧ ਲੈਣੇ ਆ, ਉਹ ਇਹਨਾਂ ਦਾ ਇੱਕ ਟੈਕਨੀਕਲ ਇਸ਼ੂ ਆ ਜਿਹਦਾ ਸੰਬੰਧੀ ਰੈਵਨਿਊ ਵਾਲੇ ਦੱਸ ਸਕਦੇ ਆ।
ਕਿੰਨੀ ਫੋਰਸ ਹੁਣ ਤੱਕ ਕਿੱਥੇ ਲਗਾਈ ਗਈ ਹੈ?
ਇਹ ਸਰ 500 ਬੰਦਾ ਹੈਗਾ ਜਿਹੜਾ ਅਸੀਂ ਲਾਇਆ ਜੀ।